ਪ੍ਰਸ਼ਾਸਨ ਦਾ ਕੋਈ ਤਪ ਤੇਜ ਨਹੀਂ ਹੈ। ਤਿਉਹਾਰਾਂ ਦਿਨ ਆ ਰਹੇ ਨੇ, ਹੁਣ ਤਾਂ ਬਲਕਿ ਪ੍ਰਸ਼ਾਸਨ ਨੂੰ ਜ਼ਿਆਦਾ ਚੌਕਸ ਹੋਣਾ ਚਾਹੀਦਾ ਹੈ, ਪਰ ਪ੍ਰਸ਼ਾਸਨ ਕੋਈ ਚੌਕਸ ਨਹੀਂ ਹੈ, ਕੋਈ ਨਿਗਰਾਨੀ ਨਹੀਂ ਹੈ। ਰਾਜਿੰਦਰ ਗਾਰਗੀ ਨਾਲ ਲੈ ਕੇ ਹੁਣ ਚੱਕੇ ਤਾਂ ਉਹ ਤਾਂ ਦੇਖਿਆ ਨਹੀਂ ਹਲੇ। ਕੈਸ਼ ਪਿਆ ਸੀ ਇੱਥੇ ਤਕਰੀਬਨ ਗੱਲੇ ਦੇ ਵਿੱਚ, ਦੋਨਾਂ ਤਿੰਨਾਂ ਗੱਲਿਆਂ 'ਚ ਅੱਡ ਅੱਡ 20 ਤੋਂ 25,000, 22,000, 25,000 ਇੰਨੀ ਕੁ ਹੈ।
ਉਹ ਸਾਰਾ ਕੱਢ ਲੈ ਗਏ ਕੱਢ ਕੇ?
ਸਾਰੇ ਲੈ ਗਏ ਜੀ।
ਬਾਕੀ ਹਜੇ ਦੇਖ ਰਹੇ ਹੋ?
ਬਾਕੀ ਹਲੇ ਦੇਖ ਰਹੇ ਹੋ, ਜਿਹੜਾ ਸਾਡੇ ਕੋਲੇ ਖਜ਼ਾਨਾ ਲੱਗਿਆ ਹੁੰਦਾ ਉਹ ਸਾਰਾ, ਜਾਂ ਜੋ ਦੀਵਾਲੀ ਨੂੰ ਚਾਂਦੀ ਸਿੱਕੇ ਲਿਆਉਂਦੇ ਆ ਜਾਂ ਹੋਰ ਕੈਸ਼ ਪਿਆ ਹੁੰਦਾ, ਉਹ ਸਾਰਾ ਤਕਰੀਬਨ 20 ਤੋਂ 25 ਦੇ ਕਰੀਬ ਹੋਏਗਾ ਜੀ।
ਕਿਵੇਂ ਚੋਰੀ ਕੀਤੀ ਗਈ ਹੈ?
ਚੋਰੀ ਤਾਂ ਜੀ ਇੱਧਰਲਾ ਛੋਟੇ ਸ਼ਟਰ ਦਾ ਜਿੰਦਾ ਤੋੜਿਆ, ਉਹਦੇ ਵਿੱਚ ਦੀ ਕੋਈ ਆਦਮੀ ਵੜਿਆ ਜੀ, ਜਿਹਦੇ ਨਾਲ ਇਹਨੇ ਤੋੜੇ ਗਏ ਜੀ।
ਜਿਵੇਂ ਸ਼ਹਿਰ ਦੀ ਮੇਨ ਜਗ੍ਹਾ ਇਹ ਤੇ ਉੱਥੇ ਮਤਲਬ ਪੁਲਿਸ ਦੀ ਕੋਈ ਉਹ ਨਹੀਂ।
ਬੁਰਾ ਹਾਲ ਹੈ ਪ੍ਰਸ਼ਾਸਨ ਦਾ।
ਦੇਖੋ ਜੀ, ਗੱਲ ਇਹ ਹੈ, ਪ੍ਰਸ਼ਾਸਨ ਦਾ ਤਾਂ ਇਹ ਹੈ ਵੀ ਤਕਰੀਬਨ ਇਹ ਕਹਿ ਸਕਦੇ ਆ ਵੀ ਤਪ ਤੇ ਸਮਝ ਲਓ, ਉੱਪਰੋਂ ਜ਼ੋਰ ਸਮਝ ਲਓ, ਜਿੱਥੇ ਦੀ ਜਿਹੜੀ ਪ੍ਰਸ਼ਾਸਨ ਆ ਉਸ ਦੀ ਕੋਈ ਨੱਥ ਕਿਸੇ ਕਿਸਮ ਦੀ ਹੈ ਨਹੀਂ। ਹਰ ਦਿਨ, ਹਰ ਦਿਨ, ਹਰ ਦਿਨ ਚੋਰੀਆਂ ਦਾ, ਇਹ ਡਕੈਤੀਆਂ ਦਾ, ਖੋਹਾ ਖੋਹੀ ਦਾ ਸਿਲਸਿਲਾ ਸਿਲਸਿਲਾ ਜਾਰੀ ਹੈ।
ਇੱਥੇ ਦਾ ਕੰਮ ਹੋਇਆ ਹੀ ਨਹੀਂ ਸੀ ਕਦੇ।
ਔਰ ਇਹ ਤਾਂ ਇੱਕ ਮੇਨ ਰੋਡ ਹੈ ਸ਼ਹਿਰ ਦਾ, ਸਮਝ ਲਓ ਵੀ ਜਿਹਨੂੰ ਅਸੀਂ ਚਾਂਦਨੀ ਚੌਂਕ ਕਹਿ ਸਕਦੇ ਹਾਂ, ਉਹ ਰੋਡ ਹੈ ਜੀ ਇਹ।
ਆਮ ਪਾਸ
ਗੀਤਾ ਭਵਨ ਦੇ ਵਿੱਚ ਆਉਣ ਜਾਂਦੇ ਛੱਤੇ ਖੂਤੇ ਸਾਰਾ ਦਿਨ ਆਉਂਦੇ ਆ। ਮੇਨ ਰੋਡ ਹੈ ਜਿਹੜਾ ਸਾਰਾ ਰਾਤ ਚੱਲਦਾ ਜੀ। ਵੀ ਪ੍ਰਸ਼ਾਸਨ ਦੀ ਕੋਈ ਪਕੜ ਨਹੀਂ ਹੈ, ਇਸ ਕਰਕੇ ਚੋਰੀਆਂ ਹੋ ਰਹੀਆਂ।
ਪਹਿਲਾਂ ਵੀ ਇਹ ਲਗਾਤਾਰ ਚੋਰੀਆਂ ਹੋ ਰਹੀਆਂ ਨੇ, ਪਹਿਲਾਂ ਸਟੇਸ਼ਨ ਤੇ ਚੋਰੀਆਂ ਹੋਈਆਂ।
ਪਹਿਲਾਂ ਸਟੇਸ਼ਨ 'ਤੇ ਪੰਜ ਚਾਰ ਚੋਰੀਆਂ ਹੋਈਆਂ, ਸਾਡੇ ਗਲੀ 'ਚ ਵੀ ਇੱਕ ਦਿਨ ਜਿੰਦੇ ਤੋੜੇ ਗਏ ਅਤੇ ਲਗਾਤਾਰ ਹੀ ਚੋਰੀਆਂ ਹੋ ਰਹੀਆਂ ਨੇ।
ਕੀ ਮੰਗ ਕਰ ਰਹੇ ਹੋ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹ ਮੰਗ ਕਰ ਸਕਦੇ ਹਾਂ ਵੀ ਜਿੰਨੀ ਸਾਡੀ ਸ਼ਹਿਰ ਨਿਵਾਸੀ ਨੇ, ਉਹਨਾਂ ਜਾਨ ਮਾਲ ਦਾ, ਦੁਕਾਨਾਂ ਦਾ ਨਿਗਾਹ ਹੋਣੀ ਚਾਹੀਦੀ ਹੈ। ਪ੍ਰਸ਼ਾਸਨ ਦੇ ਹਰ ਗੱਲ ਨੌਲੇਜ ਹੋਣੀ ਚਾਹੀਦੀ ਹੈ। ਜਿਹੜੀ ਕੋਈ ਲੋਕ ਇਹੋ ਜਿਹੇ ਕੁਛ ਕਰਦੇ ਨੇ, ਉਹਨਾਂ ਨੂੰ ਪ੍ਰਸ਼ਾਸਨ ਨੂੰ ਬਹੁਤ ਤਾਕਤ ਦੇ ਨਾਲ ਨੱਥ ਪਾਉਣੀ ਚਾਹੀਦੀ ਹੈ।
ਪੁਲਿਸ ਦੀ ਰਾਤ ਨੂੰ ਵਧਾਉਣੀ ਚਾਹੀਦੀ ਹੈ।
ਪੁਲਿਸ ਦੇ ਰਾਤ ਨੂੰ ਜਿਹੜੀ ਗਸ਼ਤ ਹੈ, ਉਹ ਤਕਰੀਬਨ ਇੰਨੀ ਕੁ ਹੋਣੀ ਚਾਹੀਦੀ ਹੈ ਵੀ ਪੁਲਿਸ ਇਹਨਾਂ ਕੋਲੇ ਬਹੁਤ ਹੈ ਜੀ, ਪ੍ਰਸ਼ਾਸਨ ਕੋਲੇ ਫੋਰਸ ਇਸ ਲਈ ਬਹੁਤ ਹੈ ਜੀ।
ਜਿਵੇਂ ਕਿ ਤਿਉਹਾਰ ਹਜੇ ਸ਼ੁਰੂ ਹੋਏ ਆ, ਹਜੇ ਸ਼ੁਰੂ ਹੋ ਗਈਆਂ ਚੋਰੀਆਂ, ਇਸ ਹਿਸਾਬ ਤੇ ਹਜੇ ਤਾਂ ਮੇਨ ਤਿਉਹਾਰ
ਅਤੇ
ਸਾਨੂੰ ਤਾਂ ਪਹਿਲਾਂ ਹੀ ਮਾਰ ਪੈ ਰਹੀ ਹੈ।
ਪਏ ਆ ਜਿਹੜੇ।
ਜਿਵੇਂ ਤਿਉਹਾਰ ਸ਼ੁਰੂ ਹੋ ਰਹੇ ਹੈ, ਪਹਿਲਾਂ ਹੀ ਪਹਿਲਾਂ ਸਮਝ ਲਓ ਵੀ ਸ਼ਹਿਰ, ਹਰ ਸ਼ਹਿਰ ਵਾਸੀ ਡਰਿਆ ਹੋਇਆ, ਪਰ ਕੋਸ਼ਿਸ਼ ਤਾਂ ਕਰਦੇ ਆ ਵੀ ਕੋਈ ਚੌਂਕੀਦਾਰ ਰੱਖਿਆ ਜਾਵੇ, ਪਰ ਪ੍ਰਸ਼ਾਸਨ ਦਾ ਕੋਈ ਤਪ ਤੇਜ ਨਹੀਂ ਹੈ। ਤਿਉਹਾਰਾਂ ਦਿਨ ਆ ਰਹੇ ਨੇ, ਹੁਣ ਤਾਂ ਬਲਕਿ ਪ੍ਰਸ਼ਾਸਨ ਨੂੰ ਜ਼ਿਆਦਾ ਚੌਕਸ ਹੋਣਾ ਚਾਹੀਦਾ ਹੈ, ਪਰ ਪ੍ਰਸ਼ਾਸਨ ਕੋਈ ਚੌਕਸ ਨਹੀਂ ਹੈ, ਕੋਈ ਨਿਗਰਾਨੀ ਨਹੀਂ ਹੈ।
ASI Satnam Singh ji, ਥਾਣਾ ਸਿਟੀ ਬਰਨਾਲਾ।